ਜਿਹੜੇ ਤੁਸੀਂ ਬਾਜ਼ਾਰਾਂ ਦੇ ਵਿੱਚ ਜਾ ਕੇ ਕੁੜਤੇ ਪਜਾਮੇ ਲੈਂਦੇ ਹੋ ਅਠਾਰਾਂ ਅਠਾਰਾਂ ਸੌ ਦੇ, ਦੋ ਦੋ ਹਜ਼ਾਰ ਦੇ, ਅਸੀਂ ਤੁਹਾਨੂੰ ਦਵਾਂਗੇ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ। ਜੇ ਤੁਸੀਂ ਸਿਲਾਈ ਕਰਕੇ ਲੈਂਦੇ ਹੋ, ਤੁਹਾਨੂੰ ਅਸੀਂ ਤੇ ਤੁਸੀਂ ਵਾਈਟ ਕਲਰ ਲੈ ਲਓ, ਸਕਿਨ ਕਲਰ ਲੈ ਲਓ, ਮਸਟਰਡ, ਸਾਡੇ ਕੋਲ ਕਲਰ ਬਹੁਤ ਸਾਰੇ ਆ। ਦੇਖੋ, ਸਾਡੇ ਕੋਲ ਸ਼ੇਰਵਾਨੀਆਂ ਜਿਹੜੀਆਂ ਬਾਜ਼ਾਰ ਤੁਸੀਂ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ ਰੁਪਏ ਸ਼ੇਰਵਾਨੀ ਲੈਣੀ, ਇੱਥੇ ਤੁਹਾਨੂੰ ਸਿਰਫ ਪੈਂਹਠ ਸੌ ਰੁਪਏ 'ਚ ਸ਼ੇਰਵਾਨੀ ਸਿਲਾਈ ਕਰਕੇ ਦਵਾਂਗੇ। ਇਹਦੇ ਵਿੱਚ ਡਿਜ਼ਾਈਨ ਬਹੁਤ ਆ। ਬਾਜ਼ਾਰ 'ਚ ਕੱਲੀ ਸਿਲਾਈ ਚਾਰ ਚਾਰ ਹਜ਼ਾਰ, ਪਰ ਅਸੀਂ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ। ਡਿਜ਼ਾਈਨ ਤੁਹਾਨੂੰ ਅਸੀਂ ਤਰਸੇਮ ਜੱਸੜ ਵਾਲਾ ਵੀ ਦੇ ਦਾਂਗੇ, ਇਹ ਵੀ ਦੇ ਦਾਂਗੇ। ਇਹਦੇ ਵਿੱਚ ਬਹੁਤ ਹੋਰ ਕਲਰ ਮਿਲ ਜਾਣੇ ਆ। ਜਿਹੜੇ ਤੁਸੀਂ ਬਾਜ਼ਾਰ ਜਾ ਕੇ ਪੰਦਰਾਂ ਪੰਦਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਰੁਪਇਆ ਖਰਚਦੇ ਹੋ, ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਰੁਪਏ ਦੇਵਾਂਗੇ।
ਆਪਣੇ ਕੋਲ ਸਾਰਿਆਂ ਵੀਰਾਂ ਲਈ ਹਰੇਕ ਤਰ੍ਹਾਂ ਦੀ ਕੁਆਲਿਟੀ, ਹਰੇਕ ਤਰ੍ਹਾਂ ਦੇ ਰੰਗ, ਹਰੇਕ ਤਰ੍ਹਾਂ ਦੀ ਚੀਜ਼, ਭਾਵੇਂ ਕਾਰ ਥਾਰ, ਭਾਵੇਂ ਸਾਈਕਲ ਤੇ ਆ ਜਾਓ, ਭਾਵੇਂ ਤੁਰ ਕੇ ਆ ਜਾਓ, ਹਰੇਕ ਲਈ ਆਪਣੇ ਕੋਲ ਕੁੜਤਾ ਪਜਾਮਾ ਮਿਲੂਗਾ ਭਾਜੀ।
ਜੀ।
ਦੋ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਆਪਣੇ ਕੋਲ।
ਹੂੰ
ਇਸ ਤੋਂ ਅੱਗੇ ਦੋ ਸੌ, ਸਾਢੇ ਤਿੰਨ ਸੌ, ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ, ਪੰਦਰਾਂ ਸੌ, ਸੱਤ ਅੱਠ ਹਜ਼ਾਰ ਤੱਕ ਲਗਜ਼ਰੀ ਕੁੜਤੇ ਪਜਾਮੇ ਆਪਣੇ ਕੋਲ ਮਿਲ ਜਾਣਗੇ।
ਆਹ ਦੇਖੋ, ਜਿਹੜਾ ਦੁਬਈ ਵਾਲੇ ਕੁੜਤੇ ਪਜਾਮੇ ਵੀ ਤੁਹਾਡੇ ਲਈ ਆ ਗਏ ਆ। High quality, hundred percent cotton export quality, United Arab Emirate, ਮਤਲਬ ਦੁਬਈ ਵਾਲੇ ਕੁੜਤੇ ਪਜਾਮੇ ਆ ਗਏ ਆ। ਆ ਜਿਹੜੇ ਤੁਸੀਂ ਦੋ ਦੋ ਹਜ਼ਾਰ ਰੁਪਏ ਦੇ ਲੈਂਦੇ ਹੋ, ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਦੇ ਦੇਣੇ ਆ। ਆ ਜਿਹੜੇ ਤੁਸੀਂ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ, ਇੱਥੇ ਕੋਈ ਬਾਰਾਂ ਸੌ ਰੁਪਏ ਦਾ, ਕੋਈ ਪੰਦਰਾਂ ਸੌ ਦਾ, ਕੋਈ ਚਾਰ ਹਜ਼ਾਰ ਦਾ, ਤੁਹਾਨੂੰ ਪੰਜ ਹਜ਼ਾਰ ਤੱਕ ਦੇ ਕੁੜਤੇ ਪਜਾਮੇ ਮਿਲ ਜਾਣੇ ਆ।
ਕਲਰ ਦੇ ਵਿੱਚ ਤੁਸੀਂ ਚੈੱਕ ਕਰ ਲਓ, ਅਨਲਿਮਟਿਡ ਕਲਰ ਆਪਣੇ ਕੋਲ। ਤੁਸੀਂ ਲੈਣਾ ਡਾਰਕ ਕਲਰ ਲੈਣਾ ਚਾਹੇ ਲਾਈਟ ਕਲਰ ਲੈਣਾ, ਹਰੇਕ ਤਰ੍ਹਾਂ ਦਾ ਤੁਹਾਨੂੰ ਕਲਰ ਆਪਣੇ ਕੋਲ ਮਿਲ ਜੂਗਾ ਇੱਧਰ।
ਤੁਸੀਂ ਪਿੰਡਾਂ ਦੇ ਸਰਪੰਚ, ਪੰਚ, ਲੰਬੜਦਾਰ, ਕੌਂਸਲਰ ਹੋ, ਤੁਸੀਂ ਵਾਈਟ ਰੰਗ ਨੂੰ ਬਹੁਤ ਪਸੰਦ ਕਰਦੇ ਹੋ। ਦੇਖੋ, ਵਾਈਟ ਰੰਗ ਦੇ ਵਿੱਚ ਵੀ ਸਾਡੇ ਕੋਲ ਹਰ ਤਰ੍ਹਾਂ ਦਾ ਕੱਪੜਾ ਹੈਗਾ। ਤੁਸੀਂ ਪੇਪਰ ਕਾਟਨ ਲੈਣਾ, ਤੁਸੀਂ ਲੇਲਨ ਲੈਣੀ ਆ, ਤੁਸੀਂ ਗੀਜ਼ਾ ਕਾਟਨ ਲੈਣਾ, ਮਤਲਬ ਹਰ ਤਰ੍ਹਾਂ ਦੀ ਕੁਆਲਿਟੀ ਵਾਈਟ ਰੰਗ 'ਚ ਮਿਲੂਗੀ। ਉਸ ਤੋਂ ਇਲਾਵਾ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਕਲਰਫੁਲ ਕੁੜਤੇ ਪਜਾਮੇ ਚਾਹੀਦੇ ਆ, ਆਹ ਦੇਖੋ, ਬੜੇ ਸੋਹਣੇ ਸੋਹਣੇ ਰੰਗ ਤੁਹਾਨੂੰ ਮਿਲ ਜਾਣਾ। ਜਿਹੜੇ ਰੰਗ ਤੇ ਤੁਸੀਂ ਹੱਥ ਰੱਖੋਗੇ, ਉਹੀ ਰੰਗ ਮਿਲ ਜਾਣਾ। ਮਤਲਬ ਜਿੰਨੀ ਕੁਆਲਿਟੀ ਕੁੜਤੇ ਪਜਾਮੇ ਦੀ ਮਾਤੂ ਸ਼੍ਰੀ ਦਸਤਾਰ ਜੰਡਿਆਲਾ ਗੁਰੂ ਤੇ ਹੋਰ ਕਿਤੇ ਨਹੀਂ ਮਿਲਣੀ। ਰੰਗ ਵੀ ਆ ਤੇ ਕੁਆਲਿਟੀ ਵੀ ਆ। ਹੁਣ ਤੁਸੀਂ ਸ਼ਰਟਾਂ ਵੀ ਲੈਣੀਆਂ, ਆਹ ਦੇਖੋ ਤਾਂ ਸ਼ਰਟਾਂ ਦੇ ਵਿੱਚ ਜਿੱਦਾਂ ਦੀ ਮਰਜ਼ੀ ਕੁਆਲਿਟੀ, ਚੈੱਕ ਲੈ ਜਾਓ, ਪਲੇਨ ਚ ਲੈ ਜਾਓ, ਲਾਈਨਿੰਗ ਚ ਲੈ ਜਾਓ, ਪ੍ਰਿੰਟ ਚ ਲੈ ਜਾਓ, ਬਹੁਤ ਸੁਪਰ ਕੁਆਲਿਟੀ। ਇਹਦੇ ਵਿੱਚ ਰੰਗ ਦੇਖੋ, ਆਹ ਦੇਖੋ, ਵੱਡੇ ਵੱਡੇ ਬ੍ਰਾਂਡਡ ਦੀਆਂ ਸ਼ਰਟਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ ਹੈਗੀਆਂ।
ਸ਼ਰਟ ਆਪਣੇ ਕੋਲ ਸ਼ੁਰੂ ਹੋ ਜਾਂਦੀ ਸਰ ਸੌ ਡੇਢ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਇਸ ਤੋਂ ਅੱਗੇ ਤੁਸੀਂ ਛੇ, ਸੱਤ, ਅੱਠ ਸੌ, ਨੌ ਸੌ, ਹਜ਼ਾਰ ਲਗਜ਼ਰੀ ਵਧੀਆ ਸ਼ਰਟਾਂ ਤੁਹਾਨੂੰ ਸਟਿਚ ਕਰਕੇ ਦਵਾਂਗੇ ਇੱਥੋਂ।
ਆਹ ਦੇਖੋ ਕੁੜਤੇ ਪਜਾਮੇ, ਆਹ ਦੇਖੋ ਕੁੜਤੇ ਪਜਾਮੇ ਤੁਸੀਂ ਲੈਣੇ ਆ ਪਾਰਟੀ ਵੇਅਰ, ਤੁਸੀਂ ਜਾਗੋ ਤੇ ਜਾਣਾ, ਪਾਰਟੀ ਤੇ ਜਾਣਾ, ਤੇ ਕੁੜਤੇ ਪਜਾਮੇ ਦੇ ਵਿੱਚ ਵੀ ਤੁਹਾਨੂੰ ਬਹੁਤ ਕੁਆਲਿਟੀਆਂ ਮਿਲ ਜਾਣੀਆਂ।
ਟੇਲਰ ਸਾਡੇ ਨਾਲ ਨੇ।
ਉੱਤੇ ਕੁੜਤੇ ਪਜਾਮੇ ਦੇ ਤੁਸੀਂ ਮੈਚ ਕਰਕੇ ਬਾਸਕਟਾਂ ਲੈਣੀਆਂ ਤੇ ਬਾਸਕਟਾਂ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਰੇਂਜ ਤੇ ਬਹੁਤ ਸਾਰੇ ਇੱਥੋਂ ਕਲਰ ਮਿਲ ਜਾਣੇ ਆ। ਦਸ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ ਆ ਟੂ ਪੀਸ ਕੋਟ ਪੈਂਟ ਆ, ਇੱਥੇ ਉਨੱਤੀ ਸੌ ਪਚਾਨਵੇਂ ਚ। ਬਾਈ ਜੀ, ਉਨੱਤੀ ਸੌ ਪਚਾਨਵੇਂ ਤੁਸੀਂ ਕੋਟ ਪੈਂਟ ਕਹੀ ਜਾਂਦੇ ਹੋ, ਦਰਜੀ ਚਾਰ ਹਜ਼ਾਰ ਰੁਪਈਆ ਸਿਲਾਈ ਮੰਗ ਲੈਂਦਾ। ਇਹਦੇ ਵਿੱਚ ਦੱਸੋ ਇੱਦਾਂ ਡਿਫਰੈਂਸ ਕਿੱਦਾਂ ਦੇ ਵਿੱਚ ਕਲਰ ਹੈਗੇ ਸਾਰੇ ਆਪਣੇ ਕੋਲ?
ਬਿਲਕੁਲ ਸਰ, ਡਿਫਰੈਂਸ ਇਹ ਆ ਕਿ ਇਹ ਕੰਪਨੀ ਆਊਟਲੈਟ ਆ, ਤੁਹਾਨੂੰ ਇੱਥੇ ਵਧੀਆ ਪ੍ਰੀਮੀਅਮ ਚੀਜ਼ ਮਿਲੂਗੀ। ਕਲਰ ਆਪਣੇ ਕੋਲ ਤੁਹਾਨੂੰ ਅਨਲਿਮਟਿਡ ਮਿਲ ਜਾਣਗੇ, ਜਿੱਦਾਂ ਦਾ ਵੀ ਤੁਸੀਂ ਕਲਰ ਚਾਹੁੰਦੇ ਜੇ, ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਚਾਹੁੰਦੇ ਜੇ, ਤੁਹਾਨੂੰ ਆਪਾਂ ਬਣਾ ਕੇ ਦੇਵਾਂਗੇ।
ਟੂ ਪੀਸ ਕੋਟ ਪੈਂਟ ਤੁਹਾਨੂੰ ਉਨੱਤੀ ਸੌ ਪਚਾਨਵੇਂ ਚ, ਥ੍ਰੀ ਪੀਸ ਸੈਂਤੀ ਸੌ ਸੱਠ ਚ ਸਿਲਾਈ ਕਰਕੇ ਦੇਣਾ। ਜੇ ਕੋਈ ਸ਼ੌਕੀਨ ਮੁੰਡਾ ਕਹਿੰਦਾ ਮੈਨੂੰ ਹੋਰ ਪ੍ਰੀਮੀਅਮ ਕੁਆਲਿਟੀ ਦੇ ਦਿਓ, ਉੱਪਰਲੀ ਰੇਂਜ ਦੇ ਦਿਓ, ਤਾਂ ਇਦੋਂ ਉੱਪਰਲੀ ਕੁਆਲਿਟੀ ਵੀ ਹੈਗੀ ਆ।
ਬਿਲਕੁਲ ਸਰ, ਇਸ ਤੋਂ ਉੱਪਰ ਦੀ ਤੁਸੀਂ ਰੇਮੰਡ, ਸੀਆਰ ਆਮ ਕੋਈ ਵੀ ਲੈਣਾ ਚਾਹੁੰਦੇ ਜੇ, ਹਰੇਕ ਤਰ੍ਹਾਂ ਦੀ ਕੁਆਲਿਟੀ ਤੁਸੀਂ ਇਧਰ ਕੈਮਰਾ ਮਾਰ ਕੇ ਦਿਖਾ ਦਿਓ ਆਪਣੇ ਕਸਟਮਰ ਨੂੰ। ਹਰੇਕ ਤਰ੍ਹਾਂ ਦਾ ਤੁਹਾਨੂੰ ਕਲਰ, ਹਰੇਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਮਿਲੂਗੀ। ਚਾਹੇ ਤੁਸੀਂ ਲਾਈਨਾਂ ਦੇ ਵਿੱਚ ਲੈਣਾ, ਚਾਹੇ ਤੁਸੀਂ ਪਲੇਨ ਲੈਣਾ, ਚਾਹੇ ਤੁਸੀਂ ਚੈੱਕ ਦੇ ਵਿੱਚ ਲੈਣਾ, ਹਰੇਕ ਤਰ੍ਹਾਂ ਦਾ ਤੁਹਾਨੂੰ ਕੋਟ ਪੈਂਟ ਆਪਣੇ ਕੋਲ ਮਿਲ ਜੂਗਾ।
ਤੁਸੀਂ ਪੈਂਟ ਸ਼ਰਟ ਪਾਉਂਦੇ ਹੋ, ਉੱਤੇ ਬਲੇਜ਼ਰ ਲੈਣੀ, ਤੇ ਦੇਖੋ ਬਲੇਜ਼ਰ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਬਹੁਤ ਸੋਹਣੇ ਪ੍ਰਿੰਟ ਹੈਗੇ ਆ। ਆਹ ਵੀ ਤੁਸੀਂ ਚੈੱਕ ਕਰ ਲਓ। ਇਹਦੇ ਵਿੱਚ ਇੱਕ ਦੋ ਨਹੀਂ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। ਬਾਰ-ਬਾਰ ਤੁਹਾਨੂੰ ਅਸੀਂ ਕਹਿ ਕੀ ਰਹੇ ਹਾਂ, ਸਾਡੀ ਸਟਿਚਿੰਗ ਵੀ ਪੂਰੇ ਪੰਜਾਬ ਤੋਂ ਵਧੀਆ ਤੇ ਸਸਤੀ, ਤੇ ਕੱਪੜੇ ਦੇ ਵਿੱਚ ਵੀ ਵੱਡੇ ਫਾਇਦੇ। ਪੂਰੇ ਪੰਜਾਬ ਦਾ ਸਭ ਤੋਂ ਵੱਡਾ ਬ੍ਰਾਂਡ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਜਿੰਨੇ ਪੱਗਾਂ ਦੇ ਵਿੱਚ ਰੰਗ ਆ, ਜਿੰਨੀ ਕੁਆਲਿਟੀ ਆ, ਚੈਲੰਜ ਕਰਦੇ ਆ ਕਿਸੇ ਸਟੋਰ ਤੇ ਤੁਹਾਨੂੰ ਇੰਨੇ ਰੰਗ ਨਹੀਂ ਮਿਲਣੇ, ਇਦਾਂ ਦੀ ਕੁਆਲਿਟੀ ਨਹੀਂ ਮਿਲਣੀ ਤੇ ਇਦਾਂ ਦੀ ਗਾਰੰਟੀ ਨਹੀਂ ਮਿਲਣੀ। ਤੁਸੀਂ ਸਾਡੇ ਕੋਲੋਂ ਪੱਗ ਲੈ ਜਾਓ, ਜੇ ਇਹਦਾ ਰੰਗ ਫੇਟ ਹੋ ਜਾਵੇ ਜਾਂ ਸ਼ਰਿੰਕ ਹੋ ਜਾਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਸਾਡੇ ਕੋਲ ਨਵੀਂ ਲੈ ਜਾਓ। ਦੇਖੋ ਰੰਗ ਤਾਂ ਹੈਗੇ ਹੀ ਹੈਗੇ ਆ, ਤੇ ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ। ਸਾਡੇ ਕੋਲ ਟਾਈਆਂ ਦੇ ਵਿੱਚ ਵੀ ਬਹੁਤ ਜ਼ਿਆਦੀ ਵੈਰਾਈਟੀ ਹੈਗੀ ਆ। ਦੇਖੋ ਹਰ ਇੱਕ ਤਰ੍ਹਾਂ ਦੀ।
ਲਾਈਨਿੰਗ ਦਾ ਕੱਪੜਾ ਤੁਹਾਨੂੰ ਆਪਣੇ ਕੋਲ ਮਿਲ ਜੂਗਾ ਚਾਲੀ ਰੁਪਏ ਮੀਟਰ, ਜੋ ਕਿ ਬਾਜ਼ਾਰ ਵਿੱਚ ਪੰਜਾਹ ਪਚਵੰਜਾ ਰੁਪਏ ਪਰ ਮੀਟਰ ਮਿਲਦਾ। ਵਧੀਆ ਕਾਟਨ ਦਾ ਕੱਪੜਾ ਤੁਹਾਨੂੰ ਦੇ ਦਾਂਗੇ ਚਾਲੀ ਰੁਪਏ ਮੀਟਰ।
ਦੇਖੋ ਕੱਪੜੇ ਦੇ ਰੇਟ ਬਹੁਤ ਘੱਟ ਆ, ਉੱਤੋਂ ਟੇਲਰ ਸਾਡੀ ਆਪਣੀ ਫੈਕਟਰੀ ਹੈਗੀ ਆ, ਟੇਲਰ ਸਾਡੇ ਕੋਲ ਬੈਠੇ ਹੈਗੇ ਆ, ਬਹੁਤ ਸੋਹਣੀ ਸਟਿਚਿੰਗ ਤੁਹਾਨੂੰ ਕਰਕੇ ਦੇਣੀ ਆ, ਰੇਟ ਘੱਟ। ਆਉਣਾ ਤੁਸੀਂ ਕਿੱਥੇ ਆ? ਜੰਡਿਆਲਾ ਗੁਰੂ ਆਉਣਾ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਨੰਬਰ ਸਕਰੀਨ ਤੇ, ਤੁਸੀਂ ਕੋਈ ਹੋਰ ਜਾਣਕਾਰੀ ਜਾਂ ਸਵਾਲ ਕਰਨਾ ਤੇ ਇਸ ਨੰਬਰ ਤੇ ਫੋਨ ਕਰ ਸਕਦੇ ਹੋ।